ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਦੇ ਲਈ ਅਰਦਾਸ ਬੇਨਤੀਆਂ ਹੋਈਆਂ ਸ਼ੁਰੂ ਫਰੀਦਕੋਟ ਦੇ ਕੋਟਕਪੂਰਾ ਕਿਸਾਨਾਂ ਨੇ ਅਰਦਾਸ ਦੇ ਬਾਅਦ ਕੱਢਿਆ ਵਿਸ਼ਾਲ ਮਾਰਚ ਤੋ ਅੰਦਾਜ਼ਾ ਹੈ ਕਿ ਫਰੀਦਕੋਟ ਦੇ ਕੋਟਕਪੂਰਾ ਵਿਖੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੀ ਅਗਵਾਈ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਥੋਂ ਦੇ ਇਤਿਹਾਸਿਕ ਗੁਰਦੁਆਰਾ ਚੂਲਾ ਸਾਹਿਬ ਵਿਖੇ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਸ਼ਹਿਰ ਵਿੱਚ ਮਸ਼ਾਲ ਮਾਰਚ ਕੱਢਿਆ ਗਿਆ ਇਸ ਮੌਕੇ ਤੇ ਇਲਾਕੇ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਸਮੇਤ ਵਪਾਰੀ ਜਥੇਬੰਦੀਆਂ ਦੇ ਅਹੁਦੇਦਾਰਾਂ ਅਤੇ ਵਰਕਰਾਂ ਨੇ ਵੀ ਭਾਗ ਲਿਆ ਅਤੇ ਕੇਂਦਰ ਸਰਕਾਰ ਦੇ ਰਵੱਈਏ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕੀਤੀ ਹੈ। ਉੱਥੇ ਹੀ ਤੁਹਾਨੂੰ ਦੱਸਦੇ ਕਿ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਤਕਰੀਬਨ ਪਿਛਲੇ 2 ਹਫ਼ਤਿਆਂ ਤੋਂ ਪੰਜਾਬ ਹਰਿਆਣਾ ਦੇ ਖਨੋਰੀ ਬਾਰਡਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਮਰਨਵਰ ਦੇ ਉੱਪਰ ਬੈਠੇ ਹੋਏ ਹਨ ਅਤੇ ਉਹਨਾਂ ਦੀ ਹਾਲਤ ਕਾਫੀ ਚਿੰਤਾਜਨਕ ਬਣੀ ਹੋਈ ਹੈ ਜਿਸ ਦੇ ਚੱਲਦਿਆਂ ਹੀ ਸੂਬੇ ਭਰ ਦੇ ਵਿੱਚ ਥਾਂ-ਥਾਂ ਤੇ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਬੇਨਤੀਆਂ ਕੀਤੀ ਜਾ ਰਹੀਆਂ ਹਨ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਨੇ ਦੱਸਿਆ ਕਿ ਕੇਂਦਰ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਰਵੱਈਆ ਠੀਕ ਨਹੀਂ ਹੈ ਅਤੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਉਧਰ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਸ਼ਹਿਰ ਦੇ ਵਪਾਰੀ ਆਗੂ ਓਮਕਰ ਗੋਇਲ ਨੇ ਵੀ ਕਿਹਾ ਕਿ ਕਿਸਾਨਾਂ ਦੇ ਪ੍ਰਤੀ ਹੀ ਨਹੀਂ ਵਪਾਰੀਆਂ ਦੇ ਸਮੇਤ ਹੋਰ ਵਰਗਾਂ ਦੇ ਪ੍ਰਤੀ ਵੀ ਸਰਕਾਰ ਦਾ ਰਵੱਈਆ ਠੀਕ ਨਹੀਂ ਹੈ ਅਤੇ ਸਾਰਿਆਂ ਨੂੰ ਇੱਕਜੁੱਟ ਹੋ ਕੇ ਸਰਕਾਰ ਦੇ ਖਿਲਾਫ ਸੰਘਰਸ਼ ਕਰਨਾ ਚਾਹੀਦਾ ਹੈ। ਜਿੰਦਾਬਾਦ ਜਿੰਦਾਬਾਦ ਨੇ ਇਕਬਾਲ ਸਿੰਘ ਖਾਲਸਾ ਫਿੱਡੇਕਲਾ ਸਾਬਕਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਭਾਰਤੀ ਕਿਸਾਨੀ ਯੂਨੀਅਨ ਮੈਂ ਜਗਜੀਤ ਸਿੰਘ ਡੱਲੇਵਾਲ ਨਾਲ ਸੰਬੰਧਿਤ ਆ ਤਾਂ ਜੋ ਅੱਜ ਦਾ ਪ੍ਰੋਗਰਾਮ ਸੀ ਇਹ ਜੋ ਜਗਜੀਤ ਸਿੰਘ ਡੱਲੇਵਾਲ ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚੋਂ ਗੁਜ਼ਰ ਰਹੇ ਆ ਉਹਨੂੰ ਮੰਨਦੇ ਰੱਖਦੇ ਹੋਏ ਭਾਈ ਬਲਦੇਵ ਸਿੰਘ ਵਡਾਲਾ ਜੀ ਜੋ ਅੱਜ ਅੰਮ੍ਰਿਤਸਰ ਸਾਹਿਬ ਤੋਂ ਮਹਿਮ ਜਿਹੜੀ ਸ਼ੁਰੂਆਤ ਹੋਈ ਹੈ ਇਹ ਅੱਜ ਦੀ ਜਿਹੜੀ ਅਸੀਂ ਇੱਥੋਂ ਕੋਟਕਪੂਰੇ ਤੋਂ ਸਾਡੀ ਡਿਊਟੀ ਲੱਗੀ ਸੀ ਅਰਦਾਸ ਦੇ ਵਿੱਚ ਦੀ ਜਿਹੜੀ ਆਪਾਂ ਅਰਦਾਸ ਜਿਹੜੀ ਆ ਹਰ ਗੁਰਦੁਆਰਾ ਵਿੱਚ ਜਿਹੜੀ ਆ ਆਪਾਂ ਜਿਹੜੀ ਆ ਡੱਲੇਵਾਲ ਸਾਹਿਬ ਦੀ ਸ਼ਰਜਾਬੀ ਲਈ ਜਿਹੜੇ ਹਰ ਗੁਰਦੁਆਰਾ ਅਰਦਾਸ ਦਾ ਜਿਹੜਾ ਇਹ ਮਤਲਬ ਅੱਜ ਆਪਾਂ ਅਚਨਚੇਤ ਹੀ ਜਿਹੜਾ ਪ੍ਰੋਗਰਾਮ ਬਣਿਆ ਆਪਣਾ ਇਹ ਸ਼ਾਰਟਕਟ ਜਿਹੜਾ ਪ੍ਰੋਗਰਾਮ ਬਣਿਆ ਉਹਦੇ ਦੀਨ ਆਪਾਂ ਸਾਰਾ ਇਹ ਅੱਜ ਦਾ ਮੁੱਖ ਮਕਸਦ ਹੈ ਕਿ ਹਰ ਗੁਰਦੁਆਰੇ ਅਰਦਾਸਾਂ ਕੀਤੀਆਂ ਜਾਣ ਡੱਲੇਵਾਲ ਦੀ ਚੜ੍ਹਦੀ ਕਲਾ ਲਈ ਤੇ ਸਾਡੇ ਬਲਦੇਵ ਸਿੰਘ ਵਡਾਲਾ ਸਾਹਿਬ ਆ ਜਿਹੜੇ ਉਹ ਅਜ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਹੈਗਾ ਮਤਲ ਮਾਰਚ ਕਰਕੇ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਗੇ ਬੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਲਈ ਹਾਂ ਇਹ ਮਿਸਾਲ ਮਾਰਚ ਉਥੇ ਬਲਦੇਵ ਸਿੰਘ ਵਡਾਲਾ ਸਾਹਿਬ ਵੀ ਉਥੇ ਚੰਗਰਸਰ ਤੋਂ ਸ਼ੁਰੂ ਕਰ ਰਹੇ ਆ ਅਸੀਂ ਇੱਥੇ ਅੱਜ ਕੋਟਕਪੂਰਾ ਤੋਂ ਜਿਹੜਾ ਇਹ ਸ਼ੁਰੂਆਤ ਕੀਤੀ ਹੈ ਇਹ ਜਿਹੜੇ ਅਸੀਂ ਜਿਹੜਾ ਇਹ ਪ੍ਰੋਗਰਾਮ ਹੈਗਾ ਸਾਰੀਆਂ ਸੰਗਤਾਂ ਲਈਏ ਕਿਸੇ ਇੱਕ ਪਾਰਟੀ ਲਈ ਨਹੀਂ ਗੀ ਜਿੰਨੀਆਂ ਕਿਸਾਨ ਯੂਨੀਅਨ ਹੈ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਉਹ ਪਿੰਡ ਪਿੰਡ ਘਰ ਘਰ ਮਿਸਾਲ ਮਾਰਚ ਜਿਹੜੇ ਸ਼ੁਰੂ ਕਰਨ ਤੇ ਗੁਰੂ ਘਰਾਂ ਵਿੱਚ ਅਰਦਾਸ ਜਿੰਨਾ ਟਾਈਮ ਇਹ ਸੰਘਰਸ਼ ਚੱਲਦਾ ਇਹ ਅੱਜ ਦਾ ਮੁੱਖ ਮੱਦੋ ਸਾਡਾ ਜਿਹੜਾ ਹੈਗਾ ਇਹ ਇੱਕ ਸ਼ੁਰੂਆਤ ਹੈ ਇੱਕ ਸ਼ੁਰੂਆਤ ਹੈ ਸੋ ਸਾਰੀਆਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਹ ਪਿੰਡ ਪਿੰਡ ਕਿਸੇ ਵੀ ਜਥੇਬੰਦੀਆਂ ਸੰਬੰਧਿਤ ਦਾਅਵੇ ਆਗਤ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆਂ ਤੇ ਇਹ ਜਿਹੜੀ ਆ ਹੈਗੇ ਅਰਦਾਸ ਤੇ ਜਿਹੜੀ ਨਿਤ ਰੋਜ਼ਾਨਾ ਜਿਹੜੀ ਅਸੀਂ ਕੱਢਿਆ ਕਰਾਂਗੇ ਮਿਸਾਲ ਮਾਰਚ ਪਿੰਡ ਪਿੰਡ ਘਰ ਘਰ ਅਕਬਾਲ ਦੀ ਜਗਜੀਤ ਸਿੰਘ ਢੱਲੇਵਾਲੇ ਦੀ ਸਿਹਤ ਬਹੁਤ ਜਿਹੜੀ ਡਾਊਨ ਹੋ ਗਈ ਹੈ ਉਹਨਾਂ ਦਾ ਲੀਵਰ ਵੀ ਕਮਜ਼ੋਰ ਹੋ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਵਜ਼ਨ ਵੀ ਜਿਹੜਾ 12 ਤੋਂ 15 ਕਿਲੋ ਘਟ ਗਿਆ ਹੈ ਉਹਨਾਂ ਦੀ ਸਿਹਤ ਨੂੰ ਵੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ ਉਹਨਾਂ ਦੀ ਸਿਹਤ ਨੂੰ ਵੇਖ ਕੇ ਹੀ ਜਿਹੜਾ ਅਚਨਚੇਤ ਸਾਨੂੰ ਇਹ ਐਮਰਜੈਂਸੀ ਪ੍ਰੋਗਰਾਮ ਜਿਹੜੇ ਇਹ ਜਾਰੀ ਕਰਨੇ ਪੈ ਰਹੇ ਆ ਵੀ ਸੰਗਤਾ ਜਿਹੜੀਆਂ ਉਨਾਂ ਦੇ ਸੇਜਾਬੀ ਲਈ ਗੁਰੂ ਘਰਾਂ ਵਿੱਚ ਅਰਦਾਸ ਕਰਨ ਅਤੇ ਉਸ ਤੇ ਚਿੰਤਿਤ ਕਰਨ ਸਰਕਾਰਾਂ ਦਾ ਰਵਈਆ ਕਿਵੇਂ ਦੇਖਦੇ ਹੋ ਸਰਕਾਰਾਂ ਦਾ ਰਵਈਆ ਸਾਰੇ ਦੇਖ ਰਹੇ ਆ ਕਿ ਕੋਈ ਵੀ ਜਿਹੜਾ ਰਿਸਪਾਂਸ ਨਾ ਆਉਣਾ ਇਹ ਬਹੁਤ ਨਰਾਸ਼ਾਜਨਕ ਅਲੋਕਾਂ ਵਿੱਚ ਇਹਦਾ ਜਿਹੜਾ ਸਰਕਾਰਾਂ ਪ੍ਰਤੀ ਬਹੁਤ ਹੀ ਇੱਕ ਰੋਸ ਜਾ ਰਿਹਾ ਹੈ ਕਿ ਸਰਕਾਰ ਸਾਡੀ ਕਿਉਂ ਨਹੀਂ ਗੱਲ ਸੁਣ ਲਈ ਅਸੀਂ ਜਿਹੜੀ ਕਿਸਾਨਾਂ ਦੀ ਰੀੜ ਦੀ ਹੱਡੀ ਆ ਜਦੋਂ ਪਿੱਛੇ ਸਾਡੇ ਐਡਾ ਵੱਡਾ ਆ ਪਿੱਛੇ ਜਿਹੜਾ 2 ਸਾਲ ਪਹਿਲਾਂ ਆਇਆ ਸੀਗਾ ਕੀ ਉਹਨੂੰ ਕਹਿ ਦਿੰਦੇ ਸੀ ਆਪਣਾ ਕਰੋਨਾ ਕਰੋਨਾ ਆਇਆ ਸਾਰੀ ਇੰਡਸਟਰੀ ਫੇਲ ਹੋ ਕੇ ਰਹਿ ਗਈ ਸੀ ਡੈਡ ਹੋ ਗਈ ਸੀ ਇੰਡਸਟਰੀ ਸਾਰਾ ਸਿਸਟਮ ਆ ਦੇਸ਼ ਦਾ ਡੈਡ ਹੋ ਗਿਆ ਸੀ ਪਰ ਉਦੋਂ ਸਾਨੂੰ ਸਟੈਂਡ ਕੀਤਾ ਸਾਡੀ ਕਿਸਾਨੀ ਨੇ ਸਟੈਂਡ ਕੀਤਾ ਤਾਂ ਅੱਜ ਸਾਡੇ ਨਾਲ ਦੁਰਵਿਅਰ ਜਿਹੜਾ ਹੋ ਰਿਹਾ ਸਾਰੀ ਜਿਹੜੀ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਜਿਹੜਾ ਸਾਡੇ ਦੇਸ਼ ਨੂੰ ਕਿਉਂਕਿ ਕਿਸਾਨ ਤੇ ਜਵਾਨ ਆ ਜਿਹੜੇ ਦੋ ਹੀ ਦੇਸ਼ ਦੀ ਰੀੜ ਦੀ ਹੱਡੀ ਹੁੰਦੇ ਆ ਜਿਹੜੇ ਇਹ ਮਿਸ਼ਾਲ ਮਿਸ਼ਾਲ ਮਾਰਚ ਵੀ ਸ਼ੁਰੂ ਕਰਤੀ ਆ ਰਾਸਤਰੀਂ ਤੇ ਸ਼ੁਰੂ ਕਰਤੀ ਆ ਅਗਰ ਫਿਰ ਵੀ ਜੇਕਰ ਜਗਜੀਤ ਸਿੰਘ ਡੱਲੇਵਾਲ ਦਾ ਨੁਕਸਾਨ ਹੁੰਦਾ ਹੈ ਫਿਰ ਅਗਲਾ ਕੀ ਹੋਵੇਗਾ ਅਗਲਾ ਇਹ ਹੈ ਜੋ ਵੀ ਜਿਹੜੀਆਂ ਜਥੇਬੰਦੀਆਂ ਦਾ ਉਦੋਂ ਡੱਲੇਵਾਲ ਸਾਹਿਬ ਨੇ ਦੱਸ ਵੀ ਦਿੱਤਾ ਲਗਾਤਾਰ ਉਹਨਾਂ ਦਾ ਜੋ ਪ੍ਰੋਗਰਾਮ ਹੈ 1 2 3 4 5 ਤੱਕ ਉਹਨਾਂ ਨੇ ਕਿਹਾ ਸੀ ਕਿ ਸਾਡਾ ਪ੍ਰੋਵਾਨ ਜਾਰੀ ਰਹੂਗਾ ਉਸ ਤੋਂ ਬਾਅਦ ਅਗਲਾ ਪ੍ਰਧਾਨ ਉਸ ਤੋਂ ਬਾਅਦ ਜੋ ਵੀ ਉਹਨਾਂ ਨੇ ਜਗਜੀਤ ਸਿੰਘ ਨੇ ਇਸ ਬਾਰੇ ਸਾਰਾ ਵਿਖੇਣਕਾਰੀ ਦਿੱਤਾ ਸੀਗਾ ਤੇ ਗੁਰਮੀਲ ਸਿੰਘ ਢਾਡੇ ਵਾਲਾ ਹੀ ਅਕਾਈ ਪ੍ਰਧਾਨ ਬਣ ਸੰਨਵਾ ਸਾਡੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਪੱਤਰਕਾਰ ਐਸੋਸੀਏਸ਼ਨ ਜਿੱਨੇ ਕਿ ਮੇਰੇ ਵੀਰ ਇੱਥੇ ਸਾਡੇ ਨੇ ਲਿਖੇ ਸਣੇ ਪਹੁੰਚੇ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਕੀ ਲੋਕਾਂ ਨੇ ਸੁਣਿਆ ਹੈ ਇਹ ਹੈ ਕਿ ਸਦਾ ਜਗਜੀਤ ਸਿੰਘ ਢੱਲੇ ਵਾਲਾ ਜੋ ਮਰਨ ਮਰਤੇ ਬੈਠਿਆ ਅੱਜ 17ਵਾਂ ਦਿਨ ਹੋ ਗਿਆ ਇਹਨਾਂ ਨੂੰ ਔਰ ਉਹਨਾਂ ਦਾ ਪਰਨ ਹੈ ਜਥੇਬੰਦ ਦਾ ਵੀ ਇਹ ਫੈਸਲਾ ਹੈ ਕਿ ਉਹ ਸ਼ਾਦਤ ਦਾ ਦੇ ਦੇਣਗੇ ਲੇਕਿਨ ਮੋਰਚਾ ਉਚਾਲੇ ਨਾ ਛੱਡ ਸਕਦੇ ਨਾ ਹੀ ਖਤਮ ਕਰ ਸਕਦੇ ਤੇ ਨਾ ਹੀ ਸਰਕਾਰਾਂ ਇਹਦੀ ਦੀ ਉਮੀਦ ਅਕੜ ਵੀ ਮੋਰਚਾ ਛੱਡ ਕੇ ਭੱਜ ਜਾਣਗੇ ਐਸ ਤਰ੍ਹਾਂ ਸ਼ੰਭੂ ਬਾਰਡਰ ਖਨੋਰੀ ਬਾਰਡਰ ਦੋਨੇ ਪਾਸੇ ਧਰਨੇ ਚੱਲ ਰਹੇ ਆ ਬੜੀ ਚੜ੍ਹਦੀ ਕਲਾ ਚ ਹੈ ਉਹ ਜਿਹੜੇ ਮੇਰੇ ਕਿਸਾਨ ਵੀਰ ਜਿੰਨੇ ਕ ਪਹੁੰਚੇ ਆ ਉਹ ਸਾਰੇ ਵਿਧਾਈ ਦੇ ਪਾਤਰ ਆ ਔਰ ਅਸੀਂ ਸਰਕਾਰਾਂ ਨੂੰ ਦੱਸਣਾ ਬਚਾਉਣੇ ਆ ਕਿ ਜੋ ਅਸੀਂ ਮੰਗ ਰਹੇ ਆ ਇਹ ਸਾਡਾ ਹੱਕ ਆ ਅਸੀਂ ਕੇ ਦਾ ਹੱਕ ਨਹੀਂ ਮਾਰੇ ਸਭ ਜੋ ਸਾਡਾ ਹੱਕ ਬੰਦਾ ਤੁਹਾਡੇ ਕੋਲ ਹੀ ਮੰਗ ਰਹੇ ਆ ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਆ ਉਸ ਨੂੰ ਲਾਗੂ ਕਰਾਉਣ ਪਿੱਛੇ ਅਸੀਂ ਧਰਨੇ ਲਾਏ ਆ ਇਹ ਕੋਈ ਸਾਡਾ ਸ਼ੌਂਕ ਨਹੀਂ ਅਗਰ ਸਰਕਾਰਾਂ ਚੋਂ ਵੀ ਜਗਦੀਸ਼ ਸਿੰਘ ਡੱਲੇਵਾਰ ਨੂੰ ਗੱਲ ਕੁਝ ਹੋ ਗਿਆ ਤੇ ਮੈਂ ਇਹਨਾਂ ਨੂੰ ਦੱਸਣਾ ਚਾਹਣਾ ਕਿ ਲੜੀਵਾਰ ਲੜੀ ਸਾਡੇ ਮਰ ਜੁਹਦੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਚਾਰ ਬੱਠੇ ਮਰਨ ਵੱਤ ਰੱਖਣ ਤੇ ਲੜੀਵਾਰ ਲੜੀਵਾਰੇ ਇੱਕ ਦੋ ਬਾਅਦ ਦੋ ਦੋ ਬਾਅਦ ਤਿੰਨ ਸਾਡਾ ਲੜੀਵਾਰ ਪ੍ਰੋਗਰਾਮ ਸਿੱਧਾ ਚੱਲਦਾ ਰਹਿਣਾ ਇਹ ਸਮਾਪਤ ਨਹੀਂ ਹੋਣਾ ਜੋ ਤਾਂ ਕੇ ਸਰਕਾਰਾਂ ਸਾਡੀਆਂ ਮੰਗਾਂ ਮੰਨ ਨਹੀਂ ਲੈਂਦੀਆਂ ਸਰ ਕੀ ਨਾਮ ਹੋੜਾ ਵਪਾਰੀ ਕੀ ਸੋਚ ਰਹੇ ਹੈ ਮੇਰਾ ਨਾਮ 옴ਕਾਰ ਗੋਇਲ ਹੈ ਵਪਾਰੀ ਵਰਗ ਦੀ ਜਿੱਥੋਂ ਤੱਕ ਗੱਲ ਕਰਾਂ ਮੈਂ ਸਰਕਾਰਾਂ ਨੇ ਡਿਫਰੈਂਸਸ ਪੈਦਾ ਕੀਤੇ ਹੈ ਕਿਸਾਨੀ ਤੇ ਵਪਾਰੀ ਵਰਗ ਦੇ ਵਿਚਕਾਰ ਵੈਸੇ ਦੋਵੇਂ ਇੱਕੋ ਹੀ ਹੈ ਔਰ ਅੱਜ ਵਕਤ ਦੀ ਡਿਮਾਂਡ ਹੈ ਕੇ ਵਪਾਰੀ ਵਰਗ ਮਜ਼ਦੂਰ ਔਰ ਕਿਸਾਨ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਕੋਈ ਵੀ ਸਰਕਾਰ ਆਈ ਹੈ ਉਹਨਾਂ ਨੇ ਡਿਵਾਈਡ ਕਰਕੇ ਦੋਵਾਂ ਨੂੰ ਹੀ ਤੰਗ ਕੀਤਾ ਵਪਾਰੀ ਵਰਗ ਨੂੰ ਤਾਂ ਇੰਨਾ ਪਰੇਸ਼ਾਨ ਕੀਤਾ ਹੋਇਆ ਜਿਹਦੀ ਮਿਸਾਲ ਕੋਈ ਨਹੀਂ ਸੋ ਮੈਂ ਤਾਂ ਇਹ ਹੀ ਬੇਨਤੀ ਕਰਦਾ ਹੈ ਵੀ ਕਿਸਾਨ ਤੇ ਵਪਾਰੀ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਤਗੜੇ ਹੋ ਕੇ ਹੱਲਾ ਮਾਰਨ ਤਾਂ ਕਿ ਕੋਈ ਵੀ ਸਰਕਾਰ ਉਹ ਇਸ ਤਰ੍ਹਾਂ ਦੇ ਉਪਰਾਲੇ ਨਾ ਕਰ ਸਕੇ ਜੋ ਚੱਲ ਰਹੇ ਹਨ ਜਦੋਂ ਵੀ ਦੇਖੋ ਜਿਆਦਾ ਉਹ ਕਿਸਾਨੀ ਜਾਂ ਮਜ਼ਦੂਰ ਨੂੰ ਜਾਂ ਵਪਾਰੀ ਤੇ ਅੱਡ ਅੱਡ ਟੈਕਸ ਛੋਕਦੇ ਜਾ ਰਹੇ ਆ ਕਿ ਪੋਲੀਟੀਕਲ ਲੋਕਾਂ ਕੋਲ ਪੈਸਾ ਨਹੀਂ ਕਿ ਉਹਨਾਂ ਦਾ ਕੋਈ ਸਮਾਜ ਪ੍ਰਤੀ ਰਵੱਈਆ ਠੀਕ ਨਹੀਂ ਹੋਣਾ ਚਾਹੀਦਾ ਕਿ ਸਮਾਜ ਪ੍ਰਤੀ ਉਹਨਾਂ ਦੀ ਦੇਣਦਾਰੀ ਨਹੀਂ ਬਣਦੀ ਕਿ ਸਮਾਜ ਪ੍ਰਤੀ ਉਹ ਆਪਦੇ ਫੰਡ ਚੋਂ ਕੁਝ ਨਹੀਂ ਦੇ ਸਕਦੇ ਆਪਦੇ ਜੋ ਤਨਖਾਹ ਲੈਂਦੇ ਆ ਜਾਂ ਪੈਨਸ਼ਨ ਲੈਂਦੇ ਇੰਨੇ ਇੰਨੇ ਤੇ ਉਹਨਾਂ ਦਾ ਫਾਇਦਾ ਨਹੀਂ ਬਣਦਾ ਪੰਜਾਬ ਦੇ ਡਵੈਲਪਮੈਂਟ ਲਈ ਉਹ ਵੀ ਕੋਈ ਹਿਸਾਬਾਣ ਕੇ ਸਿਰਫ ਇੱਕੋ ਇੱਕ ਕੰਮ ਹੈ ਕਿ ਬੇਐਸ਼ ਕਰੋ ਔਰ ਲੁੱਟੋ ਮੋਹਜ ਕਰੋ ਸੋ ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਕਿਸਾਨ ਮਜ਼ਦੂਰ ਔਰ ਵਪਾਰੀ ਵਾਰੇ ਇਕੱਠੇ ਹੋ ਕੇ ਪੰਜਾਬ ਨੂੰ ਬਚਾਣ ਲਈ ਇਹ ਅਲਾ ਮਾਰਨ ਬਹੁਤ ਬਹੁਤ ਧੰਨਵਾਦ ਜੈ ਹਿੰਦ A1 ਪੰਜਾਬੀ ਟੀਵੀ ਦੇ ਲਈ ਫਰੀਦਕੋਟ ਤੋਂ ਜਸਵਿੰਦਰ ਵਰਮਾ ਦੀ ਵਿਸ਼ੇਸ਼ ਰਿਪੋਰਟ